ਕਿਸਾਨ ਵੀਰੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣੇ ਖੇਤ ਵੀਡੀਓ ਸ਼ੂਟ ਕਰ ਰਹੇ ਹਾਂ, ਜਿਹਦੇ ਵਿੱਚ ਅੱਗੇ ਵੀਡੀਓ ਆਪਾਂ ਪਾਈਆਂ ਸੀ ਤਾਂ ਕਿਸਾਨ ਵੀਰਾਂ ਦੇ ਮੰਗ ਕੀਤੀ ਸੀ ਕਿ ਜਿਹੜਾ ਤੁਹਾਡਾ ਖੇਤੀ ਮਾਡਲ ਇੱਕ ਏਕੜ ਦਾ ਔਰਗੈਨਿਕ ਦੇ ਵਿੱਚ, ਉਹਦੇ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿਓ ਵੀ ਉਹ ਕਿਸ ਤਰ੍ਹਾਂ ਤੁਸੀਂ ਬਣਾਇਆ। ਸੋ ਕਿਸਾਨਾਂ ਦੀ ਇਸ ਮੰਗ ਨੂੰ ਦੇਖਦੇ ਹੋਏ ਅਸੀਂ ਉਹ ਮਾਡਲ ਬਾਰੇ ਜਾਣਕਾਰੀ ਅੱਜ ਦੇ ਰਹੇ ਹਾਂ, ਜਿਹਦੇ 'ਚ ਪਹਿਲਾ ਸਟੈਪ ਹੈ ਕਿ ਜਿਹੜੀ ਆ ਸਰਦੀ ਰੁੱਤ ਦੀ ਸਬਜ਼ੀ ਹੈ, ਜਿਹੜੀ ਹੁਣ ਸ਼ੁਰੂ ਹੋ ਰਹੀ ਹੈ, ਵੀ ਉਹ ਕਿੰਨੀ ਕੁ ਬੀਜੀ ਜਾਵੇ ਇੱਕ ਜਿਹੜਾ ਪੰਜ ਛੇ ਜੀਆਂ ਦਾ ਪਰਿਵਾਰ ਆ ਉਹਦੇ ਵਾਸਤੇ। ਉਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਆਪਾਂ ਖੇਤ ਹੀ ਖੜ੍ਹੇ ਹਾਂ, ਕਿਉਂਕਿ ਆਪਾਂ ਜੋ ਪ੍ਰੈਕਟੀਕਲ ਕਰਦੇ ਹਾਂ ਉਹੀ ਵੀਡੀਓ 'ਚ ਬੋਲਦੇ ਹਾਂ, ਆਪ ਕਰਦੇ ਹਾਂ ਫੇਰ ਦੱਸਦੇ ਹਾਂ। ਸੋ ਉਹਦੇ ਲਈ ਆਪਾਂ ਨੂੰ ਤੁਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਵੇਖੋਗੇ ਵੀ ਅਸੀਂ ਪੰਜ ਕੁ ਮਰਲਿਆਂ ਦਾ ਇੱਕ ਪਲਾਟ ਬਣਾਇਆ, ਜਿਹਦੇ ਵਿੱਚ ਅੱਠ ਨੌ ਸਬਜ਼ੀਆਂ ਆਪਾਂ ਲਾਤੀਆਂ। ਗਰਮੀ ਕਰਕੇ ਐਤਕੀ ਟੈਂਪਰੇਚਰ ਜ਼ਿਆਦੇ ਆ, ਤੁਹਾਨੂੰ ਪਤਾ, ਇਸ ਕਰਕੇ ਸਬਜ਼ੀ ਜਿਹੜੀ ਆ ਉੱਗਣ 'ਚ ਕੁਛ ਘੱਟ ਉੱਗ ਰਹੀ ਹੈ। ਫਿਰ ਵੀ ਜਿੰਨੀ ਗਰੋਥ ਹੋਈ ਵੀ ਆ ਉਹ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ ਵੀ ਕਿਹੜੀ ਕਿਹੜੀ ਚੀਜ਼ ਕਿੰਨੀ ਹੋਈ ਵੀ ਹੈ। ਤੇ ਇਸ ਕਰਕੇ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ ਤੇ ਸਾਨੂੰ ਕਮੈਂਟ ਵੀ ਕਰਿਓ। ਸੋ ਤੁਹਾਨੂੰ ਦੱਸ ਰਹੇ ਕਿ ਇਹਦੇ 'ਚ ਅੱਠ ਨੌ ਸਬਜ਼ੀਆਂ ਜਿਹੜੀਆਂ, ਉਹਦੇ 'ਚ ਮੇਥੀ, ਧਨੀਆ, ਗਾਜਰ, ਮਟਰ, ਮੂਲੀ, ਸ਼ਲਗਮ, ਗੋਭੀ, ਸਾਗ, ਤੋਰੀਆ ਦਾ, ਸਰ੍ਹੋਂ ਦਾ ਤੇ ਆਪਣਾ ਸੂੰਗਰੇ, ਇਹ ਜਿਹੜੀਆਂ ਫਸਲਾਂ, ਇਹ ਆਪਣੀਆਂ ਸਬਜ਼ੀਆਂ ਇਹ ਲਾਈਆਂ ਹੋਈਆਂ। ਇਹਨਾਂ ਦਾ ਜਿਹੜਾ ਰਕਬਾ ਉਹ ਅਲੱਗ-ਅਲੱਗ ਆ। ਜਿਵੇਂ ਤੁਸੀਂ ਮੇਥੀ ਹੈ ਉਹ ਮਰਲੇ ਦਾ ਚੌਥਾ ਹਿੱਸਾ ਲਾ ਸਕਦੇ ਆ, ਧਨੀਆ ਉਹ ਚੌਥਾ ਹਿੱਸਾ ਲਾ ਸਕਦੇ ਆ, ਗਾਜਰ ਤੁਸੀਂ ਅੱਧਾ ਮਰਲਾ ਲਾ ਲਓ, ਜਿਹੜੀ ਗੋਭੀ ਆ ਉਹ ਤੁਸੀਂ ਇਹਦੇ 'ਚ ਸੌ ਡੇਢ ਸੌ ਬੂਟਾ ਗੋਭੀ ਦਾ ਇੱਕ ਵਾਰ ਉਹ ਲਾ ਲਓ। ਉਸ ਤੋਂ ਬਾਅਦ ਜਿਹੜੇ ਮਟਰ ਆ ਉਹਦੇ ਵਾਸਤੇ ਤੁਸੀਂ ਪੌਣਾ ਕੁ ਮਰਲਾ ਉਹ ਦੇ ਦਿਓ। ਇਸ ਕਰਕੇ ਜਿਵੇਂ ਆਪਣੀ ਮੂਲੀ ਆ ਉਹਦੇ ਵਾਸਤੇ ਤਾਂ ਤੁਹਾਨੂੰ ਮਰਲੇ ਦਾ ਪੰਜਵਾਂ ਛੇਵਾਂ ਹਿੱਸਾ ਹੀ ਬਹੁਤ ਆ, ਉਹਦੀਆਂ ਤੁਸੀਂ ਦੋ ਵੱਟਾਂ ਲਾ ਸਕਦੇ। ਪਾਲਕ ਆ, ਪਾਲਕ ਵਾਸਤੇ ਵੀ ਮਰਲੇ ਦਾ ਜਿਹੜਾ ਚੌਥਾ ਹਿੱਸਾ ਹੀ ਬਹੁਤ ਆ। ਸੋ ਇਸ ਤਰ੍ਹਾਂ ਉਹ ਸਾਰੀ ਸਬਜ਼ੀ ਲੱਗਦੀ ਹੈ। ਉਹਦੇ ਬਾਰੇ ਤੁਹਾਨੂੰ ਹੁਣ ਅਸੀਂ ਦਿਖਾਵਾਂਗੇ ਵੀ ਉਹ ਕਿਹੜੀ ਕਿਹੜੀ ਸਬਜ਼ੀ ਹੈ। ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਜਿਹੜੀ ਇਹਦੇ ਮਗਰਲੇ ਪਾਸੇ ਹਲਦੀ ਖੜੀ ਹੈ ਮੇਰੇ, ਇਹ ਇੰਨੀ ਹਲਦੀ ਹੈ ਜਿਹੜੀ ਤੁਹਾਨੂੰ ਇੱਕ ਸਾਲ ਦੀ ਹਲਦੀ ਘਰ ਦੀ ਤੁਹਾਡੀ ਤੁਹਾਨੂੰ ਮਿਲ ਜੂਗੀ।
ਇਹ ਹਲਦੀ ਤੁਹਾਨੂੰ ਬਹੁਤ ਹੈ ਇੰਨੀ। ਇਹ ਜਿਹੜੀ ਜਗ੍ਹਾ ਹੈ ਦੋ ਕੁ ਮਰਲੇ ਹੋਊਗੀ ਸਾਰੀ, ਇਹਦੇ ਨਾਲ ਹੀ ਕਮਾਦ ਤੁਹਾਨੂੰ ਦੀਂਦਾ ਹੋਊਗਾ ਜਿਹੜਾ ਇਹਦੇ ਚਾਰ ਚੁਫੇਰੇ ਲੱਗਾ ਹੋਇਆ, ਉਹ ਤੁਹਾਨੂੰ ਉਹਦੇ ਚੋਂ ਘੱਟੋ ਘੱਟ ਇੱਕ ਕੁਇੰਟਲ ਗੁੜ ਆ ਜਿਹੜਾ ਉਹ ਤੁਹਾਡੇ ਪਰਿਵਾਰ ਵਾਸਤੇ, ਘਰ ਵਾਸਤੇ ਮਿਲੂਗਾ। ਸੋ ਇਹਦੇ ਨਾਲ ਤੁਹਾਨੂੰ ਵਿੱਚ ਦਿਸਦਾ ਵੀ ਹੋਊਗਾ ਵੀ ਜਿਵੇਂ ਕੱਦੂਆਂ ਦੀਆਂ ਵੱਲਾਂ, ਤੋਰੀ ਦੀਆਂ ਵੱਲਾਂ ਇਹ ਲੱਗੀਆਂ ਹੋਈਆਂ, ਇਹ ਹੋਣ ਵਾਲੀ ਸਬਜ਼ੀ ਹੈ। ਇਸ ਕਰਕੇ ਹੁਣ ਤੁਹਾਨੂੰ ਅਸੀਂ ਅੱਗੇ ਦਿਖਾ ਰਹੇ ਹਾਂ ਵੀ ਜਿਹੜੀ ਹੈਗੀ ਹੈ ਸਬਜ਼ੀ ਉਹ ਕਿਹੜੀ ਕਿਹੜੀ ਤੇ ਕਿਵੇਂ ਲੱਗੀ ਹੋਈ ਹੈ। ਆਹ ਦੇਖੋ, ਆਹ ਸਾਰੀ ਹੈ ਜਿਹੜੀ ਇਹ ਸਗਮਲ ਲੱਗੇ ਹੈ, ਇਹਦੇ ਨਾਲ ਹੀ ਆਹ ਗੋਭੀ ਲਾਈ ਵੀ ਹੈ ਵਿੱਚ। ਤੁਸੀਂ ਕਿਵੇਂ ਜਿਹੜੀ ਹੈ ਥੋੜ੍ਹੀ ਜਗ੍ਹਾ ਨੂੰ ਜ਼ਿਆਦਾ ਥਾਂ ਕਿਵੇਂ ਵਰਤ ਸਕਦੇ ਸਬਜ਼ੀਆਂ 'ਚ। ਆਹ ਗੋਭੀ ਇਹਦੇ ਨਾਲ ਤਿਆਰ ਹੋਊਗੀ, ਨਾਲ ਹੀ ਸਗਮਲ ਤਿਆਰ ਹੋ ਜਾਣਗੇ। ਇਸੇ ਤਰ੍ਹਾਂ ਹੀ ਆਹ ਗਾਜਰ ਆ ਵੱਟ ਤੇ ਲੱਗੀ ਹੋਈ। ਆਹ ਤੁਸੀਂ ਗਾਜਰ ਦੇਖੋਗੇ, ਇਹਦੀ ਜਿਹੜੀ ਆਹ ਜਗ੍ਹਾ ਇੱਥੇ ਮੇਥੇ ਨਾਲ ਜਿਹੜੇ ਉੱਗ ਰਹੇ ਆ, ਮੇਥੇ ਪੱਟੇ ਜਾਣਗੇ, ਗਾਜਰ ਤੁਹਾਡੀ ਖੜੀ ਰਹੂਗੀ। ਇਸੇ ਤਰ੍ਹਾਂ ਹੀ ਆਹ ਗੋਭੀ ਹੈ, ਇਹ ਇਧਰਲੇ ਪਾਸੇ ਧਨੀਆ ਆਹ ਤੁਸੀਂ ਦੇਖੋਗੇ ਅਜੇ ਆਹ ਗਰੋਥ ਦੇ ਵਿੱਚ ਹੈ, ਇਹ ਉੱਗ ਰਿਹਾ ਸਾਰਾ ਧਨੀਆ। ਤੇ ਆਹ ਇਧਰਲੇ ਪਾਸੇ ਇਹਦੇ ਮੇਥੇ ਉੱਗ ਰਹੇ ਆ, ਵਿਚਾਲੇ ਆਹ ਗੋਭੀ ਹੈ।
ਜਿਹੜਾ ਖਾਲਾਂ ਵਾਲਾ ਵਿਚਾਲੜਾ ਥਾਂ ਇਹਦੇ ਵਿੱਚ
ਇਹਦੇ ਵਿੱਚ ਮੇਥੇ ਸਿੱਟੇ ਹੋਏ ਆ। ਇਹ ਨਾਲੇ ਤਾਂ ਗੋਡੀ ਹੋ ਜੂਗੀ, ਨਾਲੇ ਤੁਹਾਨੂੰ ਮੇਥਾ ਮਿਲ ਜੂਗਾ।
ਇਹ ਮਤਲਬ ਮੇਥਾ ਕੱਢ ਕੇ ਤੇ ਆਪਾਂ ਇਹਨੂੰ ਮਿੱਟੀ ਲਾ ਸਕਦੇ ਇਹਦੇ।
ਨਾਲ ਦੀ ਨਾਲ ਮੇ ਮਿੱਟੀ ਲੱਗ ਜਾਣੀ ਆ, ਜਿਹੜਾ ਮੇਥਾ ਉਹ ਵੀਹਾਂ ਪੱਚੀਆਂ ਦਿਨਾਂ ਬਾਅਦ ਪੱਟਿਆ ਜਾਣਾ। ਇਧਰਲੇ ਪਾਸੇ ਐਵੇਂ ਆ ਮੇਥੀ ਹੈ, ਤੁਸੀਂ ਦੇਖੋਗੇ, ਤੇ ਨਾਲ ਗੋਭੀ ਹੈ। ਇਹ ਤੁਹਾਡੀ ਮੇਥੀ ਕੱਟੀ ਜਾਊਗੀ, ਗੋਭੀ ਨੂੰ ਕੋਈ ਨੁਕਸਾਨ ਨਹੀਂ ਹੋਊਗਾ।
ਕਿਸ ਕਿਸਾਨ ਵੀਰੋ, ਜਿਹੜਾ ਇਹ ਖੇਤ ਹੈ ਦੋ ਹਜ਼ਾਰ ਦਸ ਤੋਂ ਕੁਦਰਤੀ ਖੇਤੀ 'ਚ ਆ। ਇਹਦੇ 'ਚ ਨਦੀਨ ਦੀ ਸਮੱਸਿਆ ਬਹੁਤ ਆ ਜਾਂਦੀ, ਤੇ ਦੇਖੋ ਬਈ ਗੋਡੀ ਜ਼ਰੂਰੀ ਹੁੰਦੀ ਆ। ਨਾਲ ਨਾਲ ਆਪਾਂ ਇਹ ਸਾਰਾ ਸਮਝਦੇ ਹਾਂ।
ਜੇ ਇੱਧਰ ਤੁਸੀਂ ਦੇਖੋਗੇ ਆਹ ਪਾਸੇ ਦੇਖੋ, ਆਹ ਵੇਖ, ਇਹ ਤੁਹਾਨੂੰ ਵੀਹ ਕੁ ਦਿਨ ਬਾਅਦ ਕੋਈ ਨਾ ਕੋਈ ਸਬਜ਼ੀ, ਆਹ ਤੋਰੀ ਆ ਜਿਹਦਾ ਸਾਗ ਤਿਆਰ ਹੋ ਗਿਆ। ਇਹਦੇ ਨਾਲ ਹੀ ਦੇਖੋਗੇ ਤਾਂ ਆਹ ਇਹਦੇ ਵਿੱਚ ਸੂੰਗਰੇ ਆ, ਆਹ ਬੂਟਾ ਜਿਹੜਾ ਸੂੰਗਰਿਆਂ ਦਾ, ਆਹ ਬੂਟਾ ਵੀ ਸੂੰਗਰਿਆਂ ਦਾ। ਆ ਇਹ ਸੂੰਗਰੇ ਲੱਗੇ ਹੁਣ ਇਹਦੇ ਨਾਲੋਂ ਆਹ ਸਾਗ ਐ ਪੱਟੀ ਦਾ ਜਾਊਗਾ, ਸੂੰਗਰੇ ਤੁਹਾਡੇ ਤਿਆਰ ਹੋ ਜਾਣਗੇ, ਤੁਹਾਨੂੰ ਇੱਕ ਵੱਟ ਤੋਂ ਹੀ ਦੋ ਸਬਜ਼ੀਆਂ ਮਿਲ ਜਾਣਗੀਆਂ।
ਅੱਛਾ ਜੀ।
ਸੋ ਇਹ ਆ ਕਿਸਾਨ ਵੀਰਾਂ ਨੂੰ ਵੀ ਪ੍ਰੈਕਟੀਕਲ ਕਰਕੇ ਦੱਸਣਾ।
ਦੇਖੋ ਕਿਸਾਨ ਵੀਰੋ, ਮੌਸਮ ਦੇ ਹਿਸਾਬ ਨਾਲ ਕੋਈ ਸਬਜ਼ੀ ਘੱਟ ਵੱਧ ਹੋ ਸਕਦੀ ਹੈ। ਤਾਂ ਇਹ ਖੇਤ ਦੇ ਵਿੱਚੋਂ ਹੀ ਲਾਈਵ ਵੀਡੀਓ ਆ, ਇਹ ਇੱਦਾਂ ਨਹੀਂ ਆਪਾਂ ਕੋਈ ਬੈਠ ਕੇ ਤੁਹਾਨੂੰ ਦੱਸ ਰਹੇ ਹਾਂ।
ਇਸੇ ਤਰ੍ਹਾਂ ਆਹ ਦੇਖੋ, ਆਹ ਜਿਹੜੇ ਤੁਹਾਨੂੰ ਦੱਸਿਆ ਸੀ ਕਿ ਮਟਰ, ਆਹ ਮਟਰ ਹੁਣ ਉੱਗੇ ਆ ਰਹੇ, ਉੱਗ ਰਹੇ ਆ ਇੱਥੇ ਦੇਖੋ, ਕਿਉਂਕਿ ਗਰਮੀ ਕਰਕੇ ਇੱਥੇ ਟੈਂਪਰੇਚਰ ਜ਼ਿਆਦਾ, ਤੁਸੀਂ ਤੁਹਾਨੂੰ ਸਭ ਨੂੰ ਪਤਾ। ਇਹ ਹੁਣ ਮਟਰ ਇੱਥੋਂ ਇਹ ਇਹ ਪਾਸੇ ਇਹਦੇ 'ਚ ਵੀ ਆਹ ਸਾਰੇ ਜਿਹੜਾ ਮੇਥੇ ਥੱਲੇ ਉੱਗ ਰਹੇ ਆ,
ਮੇਥੇ ਹੀ ਆ ਜਰਮੀਨੇਟ ਕਰ ਰਹੇ ਆ।
ਇਹ ਮੇ ਇਹ ਮੇਥੇ ਪੱਟੇ ਜਾਣਗੇ।
ਆਹ ਜਿਹੜੇ ਤੁਸੀਂ ਦੇਖੋਗੇ ਮੇਥੇ ਸਾਰੇ ਇਹਨਾਂ ਦਾ ਬੀਜ ਖਿਲਾਰਿਆ ਹੋਇਆ, ਜਰਮੀਨੇਟ ਕਰ ਰਹੇ।
ਇਦੋਂ ਅੱਗੇ ਆਹ ਮੂਲੀ ਹੈ, ਆਹ ਦੇਖੋਗੇ ਤੁਸੀਂ, ਆਹ ਸਾਰੀ ਮੂਲੀ ਉੱਗੀ ਵੀ ਹੈ। ਮੈਂ ਤੁਹਾਨੂੰ ਦੱਸਿਆ ਸੀ ਇਹ ਇਹ ਮੂਲੀ ਅੱਜ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜੂਗੀ।
ਇਹ ਹੁਣ ਮੂਲੀ ਕਿੰਨੇ ਦਿਨਾਂ 'ਚ ਤਿਆਰ ਹੋ ਜਾਣੀ ਤੁਹਾਡੀ?
ਇਹਨੂੰ ਦਸ ਕੁ ਦਿਨ ਹੋ ਗਏ ਆ, ਯਾਨੀ ਚਾਲੀ ਦਿਨਾਂ 'ਚ ਤਕਰੀਬਨ ਮੂਲੀ ਆ ਜਿਹੜੀ ਉਹ ਤੁਹਾਡੀ ਸਬਜ਼ੀ ਵਾਸਤੇ ਤਿਆਰ ਹੋ ਜੂਗੀ।
ਇਸ ਤੋਂ ਬਾਅਦ ਅੱਗੇ ਕੀ?
ਇਸ ਤੋਂ ਇਸ ਤੋਂ ਬਾਅਦ ਆ ਆਹ ਪਾਲਕ। ਪਾਲਕ ਤੁਸੀਂ ਕਿਸਾਨ ਵੀਰੋ,
ਦੇਖੋ ਜੀ, ਤੁਹਾਡਾ ਤੋਰੀ ਇਹਦੇ ਸਾਗ ਦੇ ਨਾਲ ਹੀ ਤਕਰੀਬਨ ਤੁਹਾਡੇ ਘਰ ਲਈ ਪਾਲਕ ਤਿਆਰ ਹੋ ਚੁੱਕੀ ਹੈ।
ਇਹ ਆ ਪਾਲਕ ਤਿਆਰ ਹੋ ਗਈ ਹੈ। ਆਹ ਦੇਖੋ, ਇਹ ਕਿਸਾਨ ਵੀਰੋ ਤੁਸੀਂ ਲਾਉਣ ਦਾ ਤਰੀਕਾ ਇਹੀ ਹੈ, ਮੂਲੀ ਦੇ ਬੀਜ ਤੁਸੀਂ ਗਿਣ ਕੇ ਲਾਓ।
ਅੱਛਾ ਜੀ।
ਤੁਹਾਨੂੰ ਇਹ ਪਤਾ ਹੈ ਜੇ ਆਪਣੇ ਪਰਿਵਾਰ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਆ ਤਾਂ ਦਸ ਬਾਰਾਂ ਮੂਲੀਆਂ ਇੱਕ ਦਿਨ ਦੀਆਂ ਬਹੁਤ ਆ। ਰੋਜ਼ਾਨਾ ਜੇ ਤੁਸੀਂ ਨਾਲ ਖਾਣੀ ਆ ਮੂਲੀ ਸਲਾਦ ਵਾਸਤੇ ਤਾਂ ਇੱਕ ਦੋ ਮੂਲੀਆਂ ਬਹੁਤ ਆ। ਇਸ ਲਈ ਇੱਕ ਵੱਟ ਦੇ ਉੱਤੇ ਜੇ ਤੁਹਾਡੀ ਸੌ ਮੂਲੀ ਵੀ ਲੱਗ ਗਈ ਤਾਂ ਤੁਸੀਂ ਉਹ ਤੁਹਾਡੇ ਕੋਲੇ ਜੇ ਹਫ਼ਤੇ 'ਚ ਤੁਸੀਂ ਮਹੀਨੇ 'ਚ ਚਾਰ ਦਿਨ ਲਿਜਾਂਦੇ ਆ ਤਾਂ ਤੁਹਾਨੂੰ ਚਾਲੀ ਮੂਲੀਆਂ ਦੀ ਜ਼ਰੂਰਤ ਆ ਸਾਰੀ। ਜੇ ਦੋ ਮੂਲੀਆਂ ਤੁਸੀਂ ਨਿੱਤ ਦੀਆਂ ਲਿਜਾਂਦੇ ਆ ਤਾਂ ਤੁਹਾਨੂੰ ਸੌ ਮੂਲੀ ਚਾਹੀਦੀ ਹੈ। ਇਹਦਾ ਮਤਲਬ ਐਡੀ ਜਿਹੜੀ ਇੱਕ ਵੱਟ ਆ ਉਹ ਤੁਹਾਨੂੰ ਸੌ ਮੂਲੀ ਦਿੰਦੀ ਹੈ।
ਜੀ।
ਸੋ ਤੁਹਾਡੇ ਇੱਕ ਮਹੀਨੇ ਬਾਅਦ ਤੁਸੀਂ ਜਦੋਂ ਇਹ ਮੂਲੀ ਹੁਣ ਜਿਵੇਂ ਹੋਰ ਦਸਾਂ ਦਿਨਾਂ ਨੂੰ ਇੱਕ ਵੱਟ ਨਾਲ ਹੋਰ ਲਾ ਦਿਓ, ਉਹ ਵੱਟ ਆ ਜਿਹੜੀ ਉਹ ਤੁਹਾਡੀ ਤਿਆਰ ਹੋ ਜੂਗੀ, ਪਹਿਲਾਂ ਵਾਲੀ ਤੋਂ ਖਤਮ ਹੋ ਜੂ।
ਠੀਕ ਹੈ ਜੀ।
ਇਹ ਜਿਹੜਾ ਮਾਡਲ ਹੈ ਇਹ ਆ ਛੋਟੇ ਕਿਸਾਨ ਵਾਸਤੇ, ਥੋੜ੍ਹੀ ਜਗ੍ਹਾ ਵਾਸਤੇ, ਕਿਉਂਕਿ ਫਿਰ ਤੁਹਾਨੂੰ ਥੋੜ੍ਹੀ ਜਗ੍ਹਾ ਦੀ ਲੋੜ ਹੈ।
ਜੀ।
ਇਸੇ ਤਰ੍ਹਾਂ ਹੀ ਪਾਲਕ ਆ ਜਿਹੜੀ, ਪਾਲਕ ਜੇ ਤੁਸੀਂ ਆਹ ਵੱਟ ਆ ਜਿਹੜੀ, ਜੇ ਤੁਸੀਂ ਇਹਨੂੰ ਕੈਲਕੂਲੇਸ਼ਨ ਕਰੋਗੇ ਤਾਂ ਫੁੱਟ ਬਾਏ ਫੁੱਟ ਦੇ ਵਿੱਚੋਂ ਤੁਹਾਡੀ ਇੱਕ ਦਿਨ ਦੀ ਸਾਗ 'ਚ ਪਾਉਣ ਵਾਸਤੇ ਜਾਂ ਭੁਰਜੀ ਵਾਸਤੇ ਤਿਆਰ ਹੋ ਜਾਊਗੀ। ਤਾਂ ਮਹੀਨੇ 'ਚ ਤੁਸੀਂ ਚਾਰ ਦਿਨ ਹੀ ਖਾਓਗੇ। ਜਿਹੜੀਆਂ ਫਸਲ ਤੁਹਾਡੀਆਂ ਸਬਜ਼ੀਆਂ ਜਦੋਂ ਤੁਸੀਂ ਉਹਨੂੰ ਵੇਖੋਗੇ ਤਾਂ ਚਾਰ ਦਿਨ ਹੀ ਖਾਓਗੇ। ਫੁੱਟ ਬਾਏ ਫੁੱਟ 'ਚ ਤੁਹਾਨੂੰ ਇੱਕ ਗੁੱਟੀ ਆਰਾਮ ਨਾਲ ਮਿਲ ਜਾਏਗੀ। ਸੋ ਇੱਕ ਵੱਟ ਤੋਂ ਤੁਸੀਂ ਦੇਖੋਗੇ ਜੇ ਦਸ ਫੁੱਟ ਦੀ ਵੱਟ ਆ ਤਾਂ ਦਸ ਦਿਨ ਦੀ ਪਾਲਕ ਤਿਆਰ ਹੋਊਗੀ। ਇਹਦੇ ਲਈ ਤੁਸੀਂ ਤਿੰਨ ਵੱਟਾਂ ਜਾਂ ਦੋ ਵੱਟਾਂ ਲਾ ਲਓ, ਮਹੀਨੇ ਬਾਅਦ ਤੁਹਾਡੀ ਪਾਲਕ ਫੇਰ ਆ ਜਾਊਗੀ। ਇਹ ਤੁਹਾਡੀ ਹੈਗੀ ਛੇ ਮਹੀਨੇ ਦੀ ਫਸਲ, ਇਹ ਦੁਬਾਰਾ ਲਾਉਣ ਦੀ ਲੋੜ ਨਹੀਂ। ਇੱਕ ਜਿਹੜਾ ਅਸੀਂ ਪਾਲਕ ਦੇ ਨਾਲ ਹੀ ਤਜਰਬਾ ਕੀਤਾ ਵੀ ਪਾਲਕ ਦੇ ਵਿੱਚ ਵੀ ਮੇਥੇ ਖਿਲਾਰਤੇ ਸੀ, ਆਹ ਦੇਖੋਗੇ ਤੁਸੀਂ, ਇਹ ਹੁਣ ਨਾਲ ਹੀ ਸਾਗ ਦੇ ਨਾਲ ਹੀ ਮੇਥੇ ਪੱਟੇ ਜਾਣਗੇ।
ਅੱਛਾ ਜੀ। ਹਾਂਜੀ ਹਾਂਜੀ।
ਅਗਲੀ ਵਾਰੀ ਨੂੰ ਜਿਹੜੇ ਆ ਮੇਥੇ ਨਹੀਂ ਰਹਿਣਗੇ, ਪਾਲਕ ਤੁਹਾਡੀ ਤਿਆਰ ਜ਼ਿਆਦਾ ਹੋ ਜਾਊਗੀ। ਪਹਿਲੀ ਵਾਰੀ ਆਹ ਮੇਥੇ ਨਾਲ ਤੁਸੀਂ ਤਿਆਰ ਵੇਖੋਗੇ,
ਬਈ ਪਹਿਲੀ ਕਟਾਈ ਜਿਹੜੀ ਪਾਲਕ ਦੀ ਉਹ ਘੱਟ ਹੁੰਦੀ ਆ।
ਉਹਦੇ ਨਾਲ ਮੇਥੇ ਆ ਜਾਣਗੇ। ਇਹਦੇ ਨਾਲ ਹੀ ਜਿਹੜੀ ਤੁਹਾਡੇ ਕੋਲੇ ਫਸਲ ਆਹ ਦੇਖੋ ਹੁਣ ਚੱਲ ਰਹੀਆਂ, ਉਹਦੇ ਵਿੱਚ ਆਹ ਤੁਹਾਡੇ ਕੋਲੇ ਚੌਲੇ ਆ ਸਾਡੇ ਕੋਲੇ, ਆਹ ਦੇਖੋਗੇ, ਆਹ ਵੇਖੋ,
ਅੱਛਾ, ਜਿਹੜਾ ਇਹ ਬਾਉਂਡਰੀ ਵਾਲ ਕੀਤੀ ਤੁਸੀਂ ਇਹਦੇ ਤੇ
ਇਹਦੇ ਤੇ ਇਹ ਸਾਰੇ ਚੌਲਿਆਂ ਦੀਆਂ ਵੱਲਾਂ ਇਹਦੇ ਉੱਪਰ ਐ ਚੜੀ ਜਾਣਗੀਆਂ। ਹੁਣ ਇਹ ਦੋ ਮਹੀਨੇ ਚੌਲੇ ਸਾਨੂੰ ਬਹੁਤ ਵਧੀਆ ਸਬਜ਼ੀ ਦੇਣਗੇ।
ਜੀ। ਨਾਲ ਨਾਲ ਕਿਸਾਨ ਵੀਰੋ ਇੱਧਰ ਗੰਨਾ ਆ ਗਿਆ।
ਆਹ ਜਿਹੜਾ ਆਹ ਦੇਖੋ, ਇਹ ਤੋਰੀਆ ਤੇ ਗੋਭੀ ਇੱਕ ਵੱਟ ਤੇ ਹੀ ਤੋਰੀਆ ਤੇ ਇੱਕ ਵੱਟ ਤੇ ਹੀ ਆਹ ਗੋਭੀ ਲੱਗੀ ਹੈ, ਤੁਸੀਂ ਦੇਖੋਗੇ, ਤੇ ਆਹ ਤੋਰੀਆ। ਇਹ ਹੁਣ ਤੋਰੀਆ ਪੱਟਿਆ ਜਾਊਗਾ, ਗੋਭੀ ਰਹਿ ਜਾਊਗੀ। ਇਹ ਥੋੜੀ ਜਗ੍ਹਾ 'ਚ ਕਿਵੇਂ ਤੁਸੀਂ ਜ਼ਿਆਦਾ ਸਬਜ਼ੀ ਘਰ ਵਾਸਤੇ ਲੈਣੀ ਹੈ, ਇਹ ਉਹ ਤਰੀਕੇ ਆ।
ਜੀ।
ਇਹਦੇ 'ਚ ਤੁਹਾਨੂੰ ਨਦੀਨ ਦਿਸੂਗਾ, ਇੱਥੋਂ ਹੀ ਤੁਹਾਨੂੰ ਪਤਾ ਲੱਗੂਗਾ ਵੀ ਇਹ ਖੇਤ ਆ ਜਿਹੜਾ ਆਰਗੈਨਿਕ ਆ।
ਜੀ।
ਜੇ ਇਹਦੇ 'ਚ ਨਦੀਨ ਖੜਾ ਤਾਂ ਆਰਗੈਨਿਕ ਦੇ ਵਿੱਚ ਜੇ ਕੋਈ ਕਿਸਾਨ ਕਹੂਗਾ ਵੀ ਮੈਂ ਉਹਦੇ 'ਚ ਨਦੀਨ ਨਹੀਂ ਹੋਣ ਦਿੰਦਾ, ਤੇ ਮੈਂ ਤਾਂ ਨਹੀਂ ਮੰਨਦਾ ਵੀ ਉਹਦੇ 'ਚ ਨਦੀਨ ਨਾ ਹੋਊ।
ਜੀ। ਜੀ। ਜੀ।
ਸਪਰੇਅ ਕਰਕੇ ਤੁਸੀਂ ਇਹ ਨਦੀਨ ਨੂੰ ਜਿਵੇਂ ਮਰਜ਼ੀ ਖਤਮ ਕਰ ਲਓ, ਉਹ ਹੋ ਜਾਊਗਾ। ਇਹ ਜਿਹੜਾ ਇੱਥੋਂ ਤੱਕ ਦਾ ਸਾਡਾ ਸਾਰਾ ਜਗ੍ਹਾ ਹੈ, ਤਕਰੀਬਨ ਤਕਰੀਬਨ ਪੰਜ ਮਰਲੇ ਜਗ੍ਹਾ ਜਿਹੜੀ ਤੁਹਾਨੂੰ ਦਿਖਾਈ ਹੈ।
ਜੀ।
ਇਸ ਤੋਂ ਅੱਗੇ ਆ ਜਗ੍ਹਾ ਪਈ ਹੈ ਤਾਂ ਇਹਦੇ 'ਚ ਲਸਣ ਲਾਇਆ ਜਾਊਗਾ, ਕਿਉਂਕਿ ਗਰਮੀ ਕਰਕੇ ਅਜੇ ਲਸਣ ਰੋਕਿਆ। ਤੇ ਤੁਸੀਂ ਦਸ ਮਰਲੇ ਜਗ੍ਹਾ ਇੱਕ ਪਰਿਵਾਰ ਨੂੰ ਜੇ ਛੱਡਦੇ ਆ ਆਪਦੇ ਖੇਤ ਇੱਕ ਪਰਿਵਾਰ ਲਈ, ਤਾਂ ਦਸ ਮਰਲੇ ਜਗ੍ਹਾ ਦੇ ਵਿੱਚ ਲਸਣ, ਪਿਆਜ਼ ਹਰਾ, ਸਾਰਾ ਸਾਰੀ ਸਬਜ਼ੀ ਤੁਹਾਨੂੰ ਛੇ ਮਹੀਨਿਆਂ ਵਾਸਤੇ ਸੌਖੇ ਤਰੀਕੇ ਨਾਲ ਹੀ ਮਿਲ ਜੂ।
ਅੱਛਾ ਜੀ ਜੀ। ਸੌਖੇ ਤਰੀਕੇ ਨਾਲ ਕਰ, ਜਿਹਦੇ ਕੋਲ ਜਗ੍ਹਾ ਘੱਟ ਵੱਧ ਆ ਉਹ ਹਿਸਾਬ ਨਾਲ ਉਹ।
ਜੇ ਹਾਂ, ਜਿਹੜਾ ਜਿਵੇਂ ਹੁਣ ਪੰਜ ਮਰਲਿਆਂ 'ਚ ਤੁਸੀਂ ਕਰਨੀ ਹੈ ਤਾਂ ਤੁਹਾਨੂੰ ਥੋੜ੍ਹਾ ਜਿਹਾ ਇਹ ਆ ਵੀ ਇੱਕ ਦੂਜੀ ਸਬਜ਼ੀ ਦੇ ਨਾਲ ਸਬਜ਼ੀ ਲਾ ਕੇ ਕਰ ਸਕਦੇ ਆ।
ਜੀ।
ਇਦੋਂ ਛੋਟਾ ਵੀ ਹੈ ਵੀ ਜੇ ਤੁਸੀਂ ਦੋ ਢਾਈ ਮਰਲੇ ਤਾਂ ਫਿਰ ਤੁਹਾਨੂੰ ਹਰੇਕ ਚੀਜ਼ ਹੀ ਗਿਣਤੀ ਦੇ ਨਾਲ ਲਾਉਣੀ ਪਊ।
ਜੀ।
ਹਰੇਕ ਚੀਜ਼, ਜੇ ਤੁਸੀਂ ਪਾਲਕ ਲਾਉਣੀ ਆ ਤਾਂ ਉਹ ਵੀ ਤੁਹਾਨੂੰ ਗਿਣਤੀ ਦੇ ਨਾਲ, ਤੁਸੀਂ ਗੋਭੀ ਲਾਉਣੀ ਗਿਣਤੀ ਦੇ ਨਾਲ ਵੀ ਸਾਨੂੰ ਇੰਨੀ ਚਾਹੀਦੀ ਹੈ, ਵੀ ਉਹ ਜਲਦੀ ਬੀਜਣੀ ਪਊ। ਜਿੱਥੋਂ ਤੁਸੀਂ ਅੱਜ ਮੰਨ ਲਓ ਪਾਲਕ ਜਾਂ ਧਨੀਆ ਵੱਢਿਆ ਤਾਂ ਉਹਨੂੰ ਉਵੇਂ ਵੇਖੋ ਵੀ ਤੁਹਾਡਾ ਹੁੰਦਾ ਨਹੀਂ ਤਾਂ ਉੱਥੇ ਨਵਾਂ ਬੀਜ ਦਿਓ, ਉਹ ਜਲਦੀ ਹੋ ਜੂ। ਮੇਥੇ ਜੋ ਮੇਥੇ ਪੱਟੋਗੇ ਉਹ ਦੁਬਾਰਾ ਬੀਜ ਦਿਓ, ਅੱਜ ਪੱਟੇ ਆ ਤਾਂ ਅਗਲੇ ਦਿਨ ਬੀਜ ਦਿਓ, ਤਾਂ ਉਹ ਫਿਰ ਤੁਹਾਡਾ ਉਵੇਂ ਹੀ ਰਿਪੀਟ ਹੋਊਗਾ ਜਲਦੀ, ਜੇ ਤੁਹਾਡੇ ਕੋਲ ਜਗ੍ਹਾ ਜ਼ਿਆਦੇ।
ਇਹ ਔਸਤ ਕਿੰਨਾ ਖਰਚਾ ਆਪਣਾ ਬਚ ਜਾਂਦਾ ਵੀ ਜੇ ਸਬਜ਼ੀ ਆਪਾਂ ਆਪਦੇ ਖੇਤ ਪੈਦਾ ਕਰਦੇ ਹਾਂ ਤੇ ਇਹ ਘਾਟਾ ਹੈ ਕਿ ਮੰਨ ਲਓ ਆਪਾਂ ਨੂੰ ਫਾਇਦਾ ਹੁੰਦਾ?
ਜਿਹੜਾ ਬਚਤ ਆ ਸਾਰਿਆਂ ਨਾਲੋਂ ਪਹਿਲਾਂ ਵੀ ਤੁਹਾਡੀ ਸਿਹਤ ਦੀ ਵੱਡੀ ਬਚਤ ਆ। ਤੁਸੀਂ ਆਪਦੇ ਖੇਤੋਂ ਖਾਓਗੇ ਤਾਂ ਤੁਹਾਡਾ ਜਿਹੜਾ ਤੁਹਾਨੂੰ ਜ਼ਹਿਰ ਆ ਉਹ ਨਹੀਂ ਮਿਲੂਗੀ, ਤੇ ਸਾਰਿਆਂ ਨਾਲੋਂ ਤੁਹਾਡਾ ਜਦੋਂ ਸਰੀਰ ਬਚ ਗਿਆ ਉਹ ਸਾਰਿਆਂ ਨਾਲੋਂ ਵੱਡੀ ਬਚਤ ਆ। ਜਿਹੜੀ ਦੂਜੀ ਬਚਤ ਆ, ਇਹ ਤੁਸੀਂ ਇਹ ਦੇਖੋ ਕਿ ਤੁਹਾਨੂੰ ਜਿਹੜੀ ਸਬਜ਼ੀ ਇਹ ਦਿਖਾਈ ਗਈ ਹੈ, ਜੇ ਇਹ ਅਗਲੇ ਪੰਦਰਾਂ ਕੁ ਦਿਨਾਂ ਨੂੰ ਦੁਬਾਰਾ ਫੇਰ ਇਸੇ ਤੋਂ ਹੀ ਆਪਾਂ ਵੀਡੀਓ ਬਣਾ ਕੇ ਪੇਸ਼ ਕਰਾਂਗੇ, ਤੁਹਾਨੂੰ ਉੱਦੇ ਪਤਾ ਲੱਗੂਗਾ ਵੀ ਇਹਦੇ 'ਚ ਕਿੰਨੀ। ਫਿਰ ਉਹ ਤੋਂ ਬਾਅਦ ਜਿਵੇਂ ਜਿਵੇਂ ਸਬਜ਼ੀ ਅਸੀਂ ਇਹਦੇ 'ਚੋਂ ਪੱਟਿਆ ਕਰਾਂਗੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਆਹ ਦੇਖੋ ਇੰਨੀ ਬਚਤ ਇਹਦੇ 'ਚੋਂ ਇਹ ਆ ਵੀ ਇੱਕ ਤੁਸੀਂ ਦਸਾਂ ਮਰਲਿਆਂ 'ਚੋਂ ਹੀ ਨਾ ਬਾਹਲੀ ਤਾਂ ਨਿੱਤ ਦੀ ਤੁਹਾਡੀ ਪੰਜਾਹ ਤੋਂ ਸੌ ਰੁਪਏ ਦੀ ਸਬਜ਼ੀ ਘਰੇ ਜਾਇਆ ਕਰੋ। ਹੁਣ ਤੁਸੀਂ ਇਹਦੀ ਕੈਲਕੂਲੇਸ਼ਨ ਕਰ ਲਿਓ ਵੀ ਇੱਕ ਦਸਾਂ ਮਰਲਿਆਂ ਚੋਂ ਤੁਹਾਡਾ ਕਣਕ ਝੋਨਾ ਕਿੰਨਾ ਹੁੰਦਾ ਤੇ ਇੱਕ ਦਸਾਂ ਮਰਲਿਆਂ ਚੋਂ ਸਾਡੀ ਸਬਜ਼ੀ ਸਾਡੇ ਘਰੇ ਕਿੰਨੀ ਜਾਂਦੀ ਹੈ। ਬੀਜ ਆ ਜਿਹੜੇ ਉਹ ਦਸਾਂ ਮਰਲਿਆਂ 'ਚ ਤੁਹਾਡੇ ਪੰਜ ਸੱਤ ਸੌ ਦਾ ਬੀਜ ਲੱਗੂਗਾ। ਦੂਜੀ ਤੁਹਾਡੀ ਮਿਹਨਤ ਆ, ਕਿਉਂਕਿ ਇਹ ਔਰਗੈਨਿਕ ਆ, ਇਹਦੇ ਵਿੱਚ ਤੁਹਾਨੂੰ ਗੋਡੀ ਦੀ ਮੇਨ ਮਿਹਨਤ ਆ। ਤੁਸੀਂ ਦੇਖੋਗੇ ਕਿ ਇਹ ਜਦੋਂ ਦੋ ਹਜ਼ਾਰ ਦਸ ਤੋਂ ਔਰਗੈਨਿਕ ਆ ਤਾਂ ਅਸੀਂ ਹੁਣ ਇਹਦੇ 'ਚ ਲੱਸੀ ਵਗੈਰਾ ਦੀ ਵੀ ਕੋਈ ਸਪਰੇਅ ਨਹੀਂ ਐਡੀ ਜ਼ਿਆਦਾ ਹੁੰਦੀ, ਐਟੋਮੈਟਿਕ ਹੀ ਮਾਦਾ ਇੰਨਾ ਤਿਆਰ ਹੋ ਗਿਆ ਜੈਵਿਕ ਕਿ ਇਹ ਫਸਲ ਤੁਹਾਨੂੰ ਕਾਲੀ ਹੀ ਦਿਸੂਗੀ ਇਹਦੇ 'ਚ ਇਹ ਆ ਜਿਹੜਾ ਹੈਗਾ ਆਪਾਂ ਕਹਿੰਦੇ ਸੁੰਡੀ ਵਗੈਰਾ ਦਾ ਅਟੈਕ, ਉਹ ਕਿਸਾਨ ਵੀਰਾਂ ਲਈ ਇਹ ਆ ਵੀ ਅਗੇਤੀ ਬੀਜਣ ਦੀ ਕੋਸ਼ਿਸ਼ ਨਾ ਕਰੋ।
ਜੀ। ਹੂੰ।
ਜੇ ਤੁਸੀਂ ਅਗੇਤਾ ਖਾਣਾ ਚਾਹੁੰਦੇ ਆ ਤਾਂ ਉਹਦੇ ਤੇ ਸੁੰਡੀ ਦਾ ਅਟੈਕ ਜ਼ਿਆਦਾ ਹੀ ਆਊਗਾ।
ਹੂੰ।
ਐਦੂ ਹੋਰ ਤੁਸੀਂ ਦਸਾਂ ਦਿਨਾਂ ਨੂੰ ਬੀਜੋਗੇ ਤਾਂ ਉਹਦੇ ਤੇ ਉਦੋਂ ਘਟ ਜੂਗਾ। ਤੇ ਸੁੰਡੀ ਆ ਜਿਹੜੀ ਉਹ ਜਿੰਨਾ ਕੁ ਜੇ ਤੁਹਾਡੇ ਸੌ ਬੂਟਾ ਗੋਭੀ ਦਾ ਲਾਇਆ, ਤੁਸੀਂ ਚਾਹੁੰਦੇ ਆ ਵੀ ਸਾਨੂੰ ਸੌ ਚਾਹੀਦਾ ਤਾਂ ਤੁਸੀਂ ਡੇਢ ਸੌ ਲਾ ਲਓ। ਪਹਿਲਾਂ ਹੀ ਇਹ ਮੰਨ ਲਓ ਵੀ ਪੰਜਾਹ ਬੂਟੇ ਆ ਸਾਡੇ ਖਰਾਬ ਹੋ ਜਾਣ।
ਜੀ। ਜੀ।
ਇਹਦੇ ਕਰਕੇ ਔਰਗੈਨਿਕ ਦੇ ਵਿੱਚ ਘਰ ਵਾਸਤੇ ਤਾਂ ਤੁਸੀਂ ਇਸ ਤਰ੍ਹਾਂ ਮੁਨਾਫਾ ਹੀ ਆ, ਇਹਦੇ 'ਚ ਤੁਹਾਨੂੰ ਘਾਟਾ ਕੋਈ ਨਹੀਂ ਬਚਤ ਕਰ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਜੇ ਕਿਸੇ ਨੂੰ ਕੋਈ ਗੱਲ ਗਲਤ ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਸਾਰਾ ਹੀ ਐਕਟੀ ਇਹ Gurpreet Panjgrai ਦੇ YouTube channel ਤੇ ਤੁਹਾਨੂੰ ਦੱਸਿਆ ਕਰਾਂਗੇ ਵੀ ਇਦੂ ਅੱਗੇ ਕਣਕ ਕਿੰਨੀ ਬੀਜਣੀ ਆ, ਛੋਲੇ ਕਿੰਨੇ ਬੀਜਣੇ ਆ, ਜਿਵੇਂ ਜਿਵੇਂ ਵਾਹਣ ਤਿਆਰ ਹੋਊਗਾ, ਕਿਉਂਕਿ ਹੁਣ ਸਾਡੇ ਕੋਲੇ ਤਾਂ ਚਾਰ ਏਕੜ ਦਾ ਵਾਹਣ ਹੋ ਗਿਆ, ਇਸ ਕਰਕੇ ਅਸੀਂ ਉਹ ਮਾਡਲ ਇੱਕ ਥਾਂ ਨਹੀਂ ਲਾਇਆ। ਸਾਨੂੰ ਤਾਂ ਜਿੰਨੀ ਕਣਕ ਚਾਹੀਦੀ ਅਲੱਗ ਕਿੱਲੇ ਚੋਂ ਵੀ ਲੈ ਲੈਂਦੇ ਹਾਂ, ਪਰ ਅਸੀਂ ਤੁਹਾਨੂੰ ਉਹ ਦੱਸੀ ਚੱਲਾਂਗੇ ਜਿੱਥੇ ਜਿੱਥੇ ਵੀ ਜਿਹੜੀ ਚੀਜ਼ ਲਾਈ। ਜਿਵੇਂ ਹੁਣ ਤੁਹਾਨੂੰ ਇੱਥੇ ਇੰਨਾ ਕੀ ਦਿਖਾਇਆ ਤਾਂ ਉਧਰਲੇ ਪਾਸੇ ਸਾਡੇ ਬਾਉਂਡਰੀ ਦੇ ਉੱਤੇ ਹੀ ਸਾਰੀ ਜਿਹੜੀ ਹੈ ਕਰੇਲਾ ਹੈ, ਝਾੜ ਕਰੇਲਾ ਹੈ, ਤੋਰੀ ਹੈ, ਉਧਰਲੇ ਪਾਸੇ ਹਲਦੀ ਦੇ ਪਾਸੇ ਬਾਉਂਡਰੀ ਤੇ ਲਾਈ ਹੈ ਵੀ ਕਿ ਕਿਵੇਂ ਅਸੀਂ ਪਾਸੋਂ ਹੀ ਆਪਦੀ ਕਮਾਈ ਲੈ ਸਕਦੇ ਹਾਂ। ਸੋ ਹੁਣ ਜਦੋਂ ਅਗਲੀ ਦਾਲਾਂ ਲਾਵਾਂਗੇ ਤਾਂ ਉਹਦੇ ਬਾਰੇ ਤੁਹਾਨੂੰ ਫਿਰ ਅੱਗੇ ਜਾਣਕਾਰੀ ਦੇਵਾਂਗੇ। ਜਦੋਂ ਇਹ ਵੱਡੀ ਹੋ ਗਈ ਸਬਜ਼ੀ ਤਾਂ ਇਹਦੇ ਬਾਰੇ ਵੀ ਜਾਣਕਾਰੀ। ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।